ਟੀਮਾਂ ਜਿਹੜੀਆਂ ਲਾਈਨ ਅਪ ਹੋਣਗੀਆਂ, ਮਲਕੀਤ ਬਿਜਲੀ ਨੰਗਲ, ਮੈਂ ਬੇਨਤੀ ਕਰਦਾ ਹਾਂ, ਦੋ ਕਦਮ ਚੱਲ ਕੇ ਇਹਦੇ ਲਈ ਸਾਈਡ ਆਊਗਾ ਸਾਡਾ ਵੀਰ ਮਲਕੀਤ ਬਿਜਲੀ ਨੰਗਲ ਵਾਲਾ ਹੈ। ਲੈ ਵੀ ਮਲਕੀਤ, ਫਿਰ ਮੈਚ ਸ਼ੁਰੂ ਹੋ ਜਾਣਾ ਹੈ। ਮਲਕੀਤ ਸਾਡਾ ਵੀਰ ਇਸ ਇਲਾਕੇ ਦਾ ਬੜਾ ਵਧੀਆ ਅਨਾਉਂਸਰ ਹੈ, ਬਹੁਤ ਵਧੀਆ ਬੁਲਾਰਾ ਸਾਡੀ ਮਾਂ ਖੇਡ ਕੌਡੀ ਦਾ ਹੈ। ਲੈ ਵੀ ਬਾਈ, ਜਿੱਥੇ ਚੱਲਦਾ ਇਹਨੂੰ ਚੱਲੀ ਜਾਣ ਦੇ, ਇੱਕੋ ਮੈਚ ਹੈ। ਇਹਦੀ ਆਵਾਜ਼ ਹੁਣ ਨਾ ਤੇ ਘਟਾਈ ਤੇ ਨਾ ਵਧਾਈ। ਜਿੱਥੇ ਚੱਲੀ ਜਾਂਦਾ ਹੈ, ਇਹਨੂੰ ਹੁਣ ਚੱਲੀ ਜਾਣ ਦੀ ਮੈਂ ਬੇਨਤੀ ਕਰਦਾ ਹਾਂ। ਇਧਰ ਸਾਡਾ ਮਲਕੀਤ ਹੈ, ਬਿਜਲੀ ਨੰਗਲ ਵਾਲਾ ਹੈ। ਸਰਦਾਰ ਨਰੰਜਨ ਸਿੰਘ ਜੀ ਔਰ ਜੱਸਾ ਜੂਕੇ ਬੁੱਢੇ ਥੇ ਵਾਲੇ, ਜੱਗਾ ਜੂਕੇ ਜਿਨ੍ਹਾਂ ਦਾ ਬੁੱਢਾ ਥੇ ਪਿੰਡ ਹੈ, ਔਰ ਹਰਜੀਤ ਕੌਰ ਜੀ, ਇਹਨਾਂ ਦੇ ਵੱਲੋਂ ਐਲਾਨ ਕਰਾਇਆ ਜਾ ਰਿਹਾ ਹੈ ਵੀ ਮਲਕੀਤ ਬਿਜਲੀ ਨੰਗਲ ਵਾਲੇ ਦਾ ਖਾਸ ਤੌਰ ਤੇ ਅੱਜ ਨੂਰਪੁਰ ਲੁਬਾਣਾ ਦੇ ਕਬੱਡੀ ਕੱਪ ਦੇ ਉੱਤੇ ਸਪੈਸ਼ਲ ਪੰਜ ਹਜ਼ਾਰ ਦੇ ਨਾਲ ਜਿਹੜਾ ਮਾਨ ਸਨਮਾਨ ਕੀਤਾ ਜਾਊਗਾ। ਇੱਕ ਤਾੜੀਆਂ ਲਾ ਦਿਓ ਜ਼ੋਰਦਾਰ। ਲੈ ਵੀ ਮਲਕੀਤ, ਬਾਪੂ ਜੀ ਕਿੱਥੇ ਹੈ? ਮਲਕੀਤ ਦੇ ਫਾਦਰ ਸਾਹਿਬ ਜੀ ਆਵਾਜ਼ ਸੁਣਦੇ ਹੈ ਤੇ ਉਹ ਜ਼ਰੂਰ ਗਰਾਊਂਡ ਵਿੱਚ ਆਉਣਗੇ, ਕਿਉਂਕਿ ਮਲਕੀਤ ਵੀ ਸਾਡੀ ਖੇਡ ਕਬੱਡੀ ਦਾ ਹੈ, ਬੜਾ ਮਸ਼ਹੂਰ ਬੁਲਾਰਾ ਬਣ ਗਿਆ ਹੈ। ਮਾਲਕ ਮਿਹਰ ਰੱਖੇ। ਬਾਪੂ ਬਲਬੀਰ ਸਿੰਘ ਜੀ ਟਰੱਕ ਡਰਾਈਵਰ ਨੇ, ਮਲਕੀਤ ਦੇ ਫਾਦਰ ਸਾਹਿਬ, ਬਿਜਲੀ ਨੰਗਲ ਪਿੰਡ ਹੈ। ਮਲਕੀਤ ਵੀ ਸੋਹਣੇ ਬੁਲਾਰਿਆਂ ਵਿੱਚ ਆਉਂਦਾ ਹੈ। ਇਧਰ ਫਾਈਨਲ।